ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤਾਜੀ ਸੂਈ ਆ ਤੇ ਦੋ ਗੱਭਣ। ਆਓ ਪੁੱਛ ਲੈਣੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ ਚ ਦੀਪਾ ਪੰਡਤ ਕਹਿੰਦੇ ਆ ਬਾਈ।
ਹੂੰ ਹੂੰ
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਕੇ ਰਹਿ ਗਏ, ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ।
ਹੂੰ
ਸੂਈ ਨੂੰ ਮੰਨ ਕੇ ਚੱਲ ਬਾਈ ਯਾਰ ਦਸ ਕੁ ਮਿੰਟ ਹੋਏ ਹੋਣਗੇ।
ਦਸ ਕੁ ਮਿੰਟ ਹੋਇਆ।
ਹਾਂ, ਬੱਚਾ ਵੀਰੇ ਨੇ ਵੱਛੀ ਦਿੱਤੀ ਆ ਬਹੁਤ ਪਿਆਰੀ।
ਬੱਚਾ ਕੀ ਦੇਤਾ ਕਰਮ ਵਾਲੀ ਨੇ? ਬੱਚੀ ਬੜੀ ਚੰਗੀ ਹੈ ਨਾ।
ਹਾਂ, ਥੋੜੀ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਬੱਚੀ ਬਹੁਤ ਓਕੇ।
ਬਰੂਟ ਦੀ ਬਾਈ ਵੱਛੀ ਆ, ਓਕੇ ਰਿਪੋਰਟ ਹੋਊਗੀ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਕੁਆਲਿਟੀ ਫੁੱਲ ਆ ਹਨਾ ਭਰਾ।
ਫੇਸ ਫੂਸ ਬਹੁਤ ਪਿਆਰਾ ਵੱਛੀ ਦਾ, ਥਣ ਥੁਣ ਵੇ ਗੁਲਾਬੀ ਲੱਗੇ ਆ, ਇੱਕੋ ਜਿਹੇ ਥਣ। ਮੈਂ ਕਹਿੰਦਾ ਬਹੁਤ ਵਧੀਆ ਵੈੜ ਨੇ ਜਨਮ ਦਿੱਤਾ ਬੱਚੇ ਨੂੰ।
ਹੂੰ ਤੇ ਜੇਰ ਪੈਣੀਆਂ ਹੈ ਹਜੇ।
ਹਾਏ ਵੀਰੇ ਯਾਰ ਜਾਪੇ ਜਨਾ ਬੈੜ ਹੈ ਤਾਂ ਧਾਰਾਂ ਧੂਰਾਂ ਵੀ ਨਹੀਂ ਐਵੇਂ ਅੱਗੇ ਮਾਰ ਗਿਆ ਆਪਾਂ।
ਹੂੰ
ਹੁਣ ਥਣ ਥੁਣ ਚੈੱਕ ਕਰ ਲਿਓ, ਓਕੇ ਰਿਪੋਰਟ ਆ ਵਾਹਿਗੁਰੂ ਦੀ ਕਿਰਪਾ ਨਾਲ।
ਠੀਕ ਆ।
ਵੱਡੀ ਬੁੱਢੀ ਬੰਦਾ ਮਤਲਬ ਇੰਨੀ ਕੁ ਜੱਜਮੈਂਟ ਕਰ ਲੇ ਵੀ ਬੈੜ ਵੱਡੀ ਬਹੁਤ ਆ, ਠੀਕ ਹੈ ਨਾ ਗੱਲ।
ਹੂੰ
ਹੁਣ ਥੋੜਾ ਜਿਹਾ ਬੱਚੇ ਦਾ ਕਰਕੇ ਔਲ ਫੌਲ ਜੀ ਕਰਦੀ ਹੈਗੀ, ਠੀਕ ਹੈ ਨਾ।
ਹੂੰ ਸਹੀ ਗੱਲ ਆ ਭਰਾ।
ਠੰਡੀ ਸੀਲ ਸਲਾਗ ਆ ਗਈ, ਓਕੇ ਰਿਪੋਰਟ ਆ।
ਤੇ ਹੂੰ ਹੂੰ ਹੂੰ
ਜਿਹਦੇ ਘਰੇ ਵੀ ਜਾਵੜੀ ਦੁੱਧ ਤੇਈ ਚੌਵੀ ਕਿਲੋ ਖੁੱਲਾ ਪਾ ਦੂਗੀ, ਠੀਕ ਹੈ।
ਠੀਕ ਆ ਬਾਈ। ਚਵਾਈ ਕਿਵੇਂ ਆ ਭਰਾ?
ਚੁਆਈ ਚੂਈ ਇੱਕ ਨੰਬਰ ਆ ਬਈ, ਉਹਨਾਂ ਟੱਚ ਵੀ ਨਾ ਕਰੇ। ਥੋੜਾ ਜਿਹਾ ਬਾਈ ਬੱਚੇ ਦਾ ਕਰਦੀ ਹੈਗੀ ਹਨਾ, ਬੱਚੇ ਦਾ ਤਾਜੀ ਕਰਕੇ ਉਹ ਕਰਦੀ ਹੈਗੀ।
ਹੂੰ ਬੱਚੇ ਦਾ ਕਰਦੀ ਆ, ਕੋਈ ਚੱਕਰ ਨਹੀਂ। ਹੂੰ ਕੋਈ ਚੱਕਰ ਨਹੀਂ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਇਹ ਜਿਹਾ ਕੋਈ ਚੱਕਰ ਨਹੀਂ ਹੋਊਗਾ।
ਹੂੰ
ਜਿਹਦੇ ਘਰੇ ਜਾਵੜੀ ਯਾਰ ਬੰਦਾ ਯਾਦ ਕਰੂਗਾ।
ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖਪਣਾ ਬੈੜ ਦੇ ਵਿੱਚ ਫੁੱਲ ਆ, ਤੋਰਾ ਦੇਖੋ।
ਬਾ ਬੰਦਾ ਯਾਰ ਐਂ ਦੇਖ ਲੈ ਵੀ ਬੈਠ ਦੀ ਜੱਜਮੈਂਟ ਮਾਰ ਲੈ, ਬੈਠ ਕਿੱਡੀ ਕਾ ਗਈ, ਕੱਦ ਬੈਠ ਬੈਠ ਦਾ ਬਹੁਤ ਵੱਡਾ, ਰਾਜੀ ਭਲੀ ਆ, ਮਗਰ ਵੱਛੀ ਆ।
ਹੂੰ ਹੂੰ ਸਹੀ ਗੱਲ।
ਬਸ ਜਦੋਂ ਜੇਰ ਪੈ ਗਈ ਬਈ ਆਪਾਂ ਵੀਡੀਓ ਬਣਾ ਲਾਂਗੇ ਜੇਰ ਦੀ, ਠੀਕ ਹੈ ਨਾ ਗੱਲ।
ਹੂੰ ਓਕੇ ਠੀਕ ਆ।
ਬਸ ਸਿਰਫ ਉਰਲੇ ਪੈਰ ਦਾ ਕੱਲਾ ਨਹੁੰ ਬਣਦਾ, ਉਹ ਆਪਾਂ ਅਗਲੇ ਨੂੰ ਕਹਿ ਕੇ ਦੇ ਦੇਣਾ, ਠੀਕ।
ਹੂੰ ਥੋੜਾ ਬੱਚੇ ਦਾ ਕਰ।
ਹਾਂ, ਬੱਚੇ ਦਾ ਤਾਜੀ ਕਰਕੇ ਕਰੂਗੀ ਬਾਈ।
ਹੂੰ ਆਰਡਰ ਕਮਾਲ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਇੱਕ ਨੰਬਰ ਆ ਬਈ, ਗੁਲਾਬੀ ਥਣ, ਹੱਥੀ ਚੋਲਾ, ਮਸ਼ੀਨਾਂ ਚੋਲਾ ਤਾਂ ਵੀ ਕੋਈ ਚੱਕਰ ਨਹੀਂ। ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਪੂਰੀ ਵਿੱਤੀ ਤੇ ਕੱਲਾ ਕੱਲਾ ਥਣ ਆ ਬਈ।
ਹੂੰ
ਚਵਾਈ ਚੋਈ ਨੰਬਰ ਇੱਕ, ਬੱਚਾ ਮਗਰ ਵੱਛੀ, ਵੱਛੀ ਵੀ ਚੰਗੇ ਸੀਮਣ ਦੀ ਆ, ਸੂਈ ਸਵਾਈ ਆ।
ਓਕੇ ਰਿਪੋਰਟ ਹੋਊ ਡਾਕਟਰ ਯਾਰ, ਘਰ ਤੱਕ ਦੀ ਆਪਣੀ ਗਾਰੰਟੀ ਹੋਊਗੀ।
ਹੂੰ ਹੂੰ
ਜੇਰ ਜਦੋਂ ਬਾਈ ਪੈ ਗਈ ਆਪਾਂ ਵੀਡੀਓ ਬਣਾ ਲਾਂਗੇ, ਠੀਕ ਆ।
ਓਕੇ।
ਬੰਦਾ ਜਿੰਨਾ ਜੱਜਮੈਂਟ ਕਰ ਲੇ, ਥਣ ਲੇਵਾ ਬੈਠਦਾ ਦਿਖਾ ਦੇ, ਠੀਕ ਹੈ ਨਾ ਗੱਲ।
ਹੂੰ ਲੈ ਬਈ ਤੇ ਲੇਵਾ ਦੇਖ ਲੈ, ਕਾਹਨੂੰ ਗੱਲਾਂ ਕਰਦਾ ਬਾਈ।
ਓਕੇ ਰਿਪੋਰਟਾਂ ਬਾਈ ਯਾਰ, ਠੀਕ ਹੈ ਨਾ ਗੱਲ।
ਹੂੰ ਢਿੱਲਾਂ ਢੁੱਲਾਂ ਬਹੁਤ ਭਰਾ।
ਹਾਂ ਬਾਈ ਯਾਰ, ਇਹਦਾ ਢਿੱਲਾਂ ਢੁੱਲਾਂ ਦਾ ਬੈਠ ਨੇ ਚੱਟ ਚੁੱਟ ਕੇ ਬਣ ਜਾਣਾ ਬਥੇਰਾ, ਠੀਕ ਹੈ ਨਾ ਗੱਲ।
ਸਹੀ ਗੱਲ ਆ ਭਰਾ।
ਥਣ ਥੁਣ ਆਪਾਂ ਓਕੇ ਰਿਪੋਰਟ ਚੈੱਕ ਚੁੱਕ ਕਰ ਲਿਆਗੇ, ਠੀਕ ਹੈ ਨਾ।
ਹੂੰ ਓਕੇ।
ਬੰਦਾ ਟੈਨਸ਼ਨ ਫਰੀ ਹੋ ਕੇ ਲੈ ਜੇ ਯਾਰ, ਆਪਣੀ ਘਰ ਤੱਕ ਗਾਰੰਟੀ ਹੋਊ।
ਹੂੰ
ਚੌਵੀ ਪੱਚੀ ਕਿਲੋ ਦੁੱਧ ਪ੍ਰਮਾਤਮਾ ਸੁੱਖ ਰੱਖੇ ਬੈਠ ਪਾ ਦੂਗੀ।
ਬਹੁਤ ਠੀਕ ਆ, ਸਹੀ ਆ,
ਜੇਰ ਜੂਰ ਪਾਤੀ ਉਹਦੀ ਵੀਡੀਓ ਬਣਾ ਕੇ ਅਗਲੇ ਨੂੰ ਦਿਖਾ ਦਾਂਗੇ, ਠੀਕ ਆ।
ਠੀਕ ਆ।
ਥਣ ਥੁਣ ਦੇ ਆਪਣੇ ਨੂੰ ਓਕੇ ਆ, ਜੋ ਕਿ ਆਨਲਾਈਨ ਮੰਗਾਉਂਦਾ ਆਪਣੀ ਜ਼ਿੰਮੇਵਾਰੀ ਹੋਊ ਥਣਾਂ ਦੀ ਬਾਈ ਯਾਰ, ਠੀਕ ਆ ਨਾ ਗੱਲ।
ਹੂੰ ਬਹੁਤ ਠੀਕ ਆ ਬਾਈ। ਹੂੰ ਹੂੰ।
ਓਕੇ ਰਿਪੋਰਟ ਹੋਊ ਸਾਰਾ ਕੁਛ, ਬਰੂਟ ਦੀ ਵੱਛੀ ਨੂੰ ਉਹਨੇ ਜਨਮ ਦਿੱਤਾ।
ਠੀਕ ਆ।
ਓਕੇ ਰਿਪੋਰਟ ਹੋਊਗੀ।
ਹੂੰ।
ਬਾਕੀ ਜਿਹੜਾ ਕੁਛ ਅਗਲੇ ਦੇ ਮੂਹਰੇ ਆ, ਬੰਦਾ ਦੇਖ ਕੇ ਜੱਜਮੈਂਟ ਕਰ ਲੇ ਵੀ ਕਿਹੜੀ ਚੀਜ਼ ਕਿਵੇਂ ਹੈਗੀ।
ਤੇ ਕੀ ਮੁੱਲ ਆ ਭਰਾ ਜਾਇਜ਼?
ਡਾਕਟਰ ਇਹ ਮੁੱਲ ਕਰਾਉ ਨੱਬੇ ਪਚਾਨਵੇਂ ਕਰਾ ਲਾ, ਅੱਸੀ ਹਜ਼ਾਰ ਦੀ ਵੈੜ ਦੇਵਾਂਗੇ ਬਾਈ।
ਹੂੰ। ਅੱਸੀ ਹਜ਼ਾਰ ਦੀ ਵੜ ਦੇ ਦਵਾਂ।
ਹਾਂ, ਅੱਸੀ ਹਜ਼ਾਰ ਚ ਬਾਈ ਮਾਣ ਤਾਣ ਹੋਊਗਾ, ਠੀਕ ਹੈ ਨਾ?
ਹੂੰ।
ਆਏ ਉਹ ਲੱਖ ਪਝੱਤਰ, ਐ ਲੱਖ ਸਵਾ ਲੱਖ ਮੰਗੀ ਚਲੋ, ਜਿੱਦਾਂ ਦਾ ਫਾਇਦਾ ਕੋਈ ਨਹੀਂ।
ਸਹੀ ਗੱਲ ਆ।
ਜਿੰਨੇ ਕੁ ਰੁਪਈਏ ਦੀ ਚੀਜ਼ ਆ ਬਾਈ, ਉਨੇ ਰੁਪਈਏ ਮੰਗੇ, ਠੀਕ ਆ?
ਸਹੀ ਗੱਲ।
ਥੋੜਾ ਜਿਹਾ ਕ੍ਰਾਸ ਜ਼ਰੂਰ ਪੈਂਦੀ।
ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ ਬਾਈ ਕਹਿੰਦਾ ਅੱਸੀ ਹਜ਼ਾਰ ਦੀ ਬੈਠ ਦੇ ਦਿਆਂਗੇ, ਮਾਨ ਤਾਨ ਜਿਹੜਾ ਵਿੱਚੋਂ ਜ਼ਰੂਰ ਹੋਊਗਾ।
ਹਾਂ, ਮਾਣ ਤਾਣ ਜ਼ਰੂਰ ਕਰ ਦਾਂਗੇ ਬਾਈ ਯਾਰ।
ਸੂਈ ਸਵਾਈ। ਅੱਗੇ ਭਰਾ ਦੋ ਨੰਬਰ ਕਿਹੜਾ ਸੂਆ?
ਵੀਰੇ ਦੂਜਾ ਸੂਆ, ਠੀਕ ਆ ਨਾ?
ਹੂੰ।
ਇਹਨੇ ਬਾਈ ਪਲੂਣ ਨੇ ਦੁੱਧ ਦਿੱਤਾਗਾ ਵੀਹ ਤੋਂ ਇੱਕੀ ਕਿਲੋ।
ਠੀਕ ਆ। ਵੀਹ ਤੋਂ ਇੱਕੀ ਕਿਲੋ।
ਹਾਂ, ਲੇਵਾ ਤਾਂ ਕਹਿੰਦਾ ਭਲਾ ਦੀ ਪੱਚੀ ਕਿਲੋ ਕਹਿ ਕੇ ਦੇ ਦੇ, ਪਰ ਆਪਾਂ ਨੂੰ ਵੀਹ ਤੋਂ ਇੱਕੀ ਕਿਲੋ ਨੇ ਦੁੱਧ ਦਿੱਤਾ, ਠੀਕ ਹੈ ਨਾ?
ਠੀਕ ਆ ਭਰਾ। ਹੂੰ। ਹੂੰ।
ਹਜੇ ਬੈੜ ਮੰਨ ਕੇ ਚੱਲ ਵੀ ਲੇਵਾ ਲੂਵਾ ਬਰੀਕੀ ਬਰੂਕੀ ਬਹੁਤ ਸੋਹਣੀ ਆ, ਥਣ ਬਹੁਤ ਪਿਆਰਾ ਬੈੜ ਦਾ,
ਹੂੰ। ਮੈਂ ਕਹਿੰਦਾ ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਲੇਵੇ ਨੂੰ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਤੇ ਢਿੱਲਾਂ ਬਹੁਤ ਪਈਆਂ, ਬਰੀਕੀ ਵੀ ਫੁੱਲ ਆ।
ਸੋਹਣੀ ਸੁਨੱਖੀ ਬਹੁਤ ਆ, ਕੱਦ ਬੈੱਡ ਬੈੜ ਦਾ ਬਹੁਤ ਚੰਗਾ, ਠੀਕ ਹੈ ਨਾ ਗੱਲ?
ਹੂੰ। ਸਹੀ ਗੱਲ ਆ। ਹੂੰ।
ਠੀਕ ਆ, ਠੰਡੀ ਸੀਲ ਆ, ਓਕੇ ਰਿਪੋਰਟ ਆ।
ਹੂੰ। ਹੂੰ।
ਬਸ ਊਂ ਤਾਂ ਮੰਨ ਕੇ ਚੱਲ ਇਹਦੇ ਦਿਨ ਕੱਲ ਨੂੰ ਪੂਰੇ ਹੁੰਦੇ ਆਗੇ, ਠੀਕ ਆ?
ਹੂੰ।
ਬਣੀ ਬੁਣੀ ਵੀ ਭਾਗਾਂ ਵਾਲੀ ਬਹੁਤ ਸੋਹਣੀ, ਗੁਲਾਬੀ ਥਣ ਆ ਬੈੜ ਦਾ, ਠੀਕ ਹੈ ਨਾ ਗੱਲ?
ਸਹੀ ਹੈ।
ਮੰਨ ਕੇ ਚੱਲ ਵੀ ਅੱਜ ਸ਼ਾਮ ਨੂੰ ਬੱਚਾ ਦੇ ਦੇ, ਕੱਲ ਨੂੰ ਦੇ ਦੇ, ਕੋਈ ਕਹਿ ਨਹੀਂ ਸਕਦੇ, ਆਪਣੇ ਕੋਲੇ ਕੱਲ ਹੀ ਆਈ ਆ ਭਾਗਾਂ ਵਾਲੀ, ਠੀਕ ਹੈ ਨਾ ਗੱਲ?
ਹੂੰ। ਹੂੰ। ਠੀਕ ਆ। ਹੂੰ।
ਓਕੇ ਰਿਪੋਰਟ ਹੋਊਗੀ, ਜਿਹਦੇ ਘਰੇ ਜਾਵੜੀ ਬੰਦਾ ਲਾਂਭਾ ਨਾ ਦਊਗਾ ਵੀਰੇ, ਗਾਹਕ ਬਣੂਗਾ।
ਹੂੰ।
ਆ ਜਾ ਪੁੱਤ ਆ ਜਾ।
ਹੂੰ। ਕੁਆਲਿਟੀ ਫੁੱਲ ਆ ਬਈ, ਤੇ ਕੱਦ ਚੰਗਾ, ਪਲੀ ਵੀ ਫੁੱਲ ਆ, ਪ੍ਰਿੰਟ ਬੜਾ ਚੰਗਾ, ਥਣ ਬਹੁਤ ਚੰਗਾ ਲੱਗਿਆ। ਹੱਥੀ ਚੋਲਾ, ਮਸ਼ੀਨਾਂ ਚੋਲਾ ਤਾਂ ਵੀ ਕੋਈ ਚੱਕਰ ਨਹੀਂ, ਤੇ ਲੇਵਾ ਬਣਾਊ ਬਹੁਤ ਜਿਹੜੇ ਹਿਸਾਬ ਨਾਲ ਢਿੱਲਾ ਨਾ।
ਬਾਈ ਯਾਰ ਇਹਨੂੰ ਤਾਂ ਪਤਾ ਨਹੀਂ ਵਿਹੜੇ 'ਚ ਖੜਾ ਕੇ, ਵਿਹੜੇ 'ਚ ਖੜਾ ਲਾ ਬੈੜ ਨੂੰ, ਠੀਕ ਹੈ ਨਾ ਗੱਲ?
ਹੂੰ। ਹੂੰ। ਲੈ।
ਕੋਈ ਚੱਕਰ ਨਹੀਂ, ਜਿਵੇਂ ਹੱਥ ਫੇਰੀ ਮਰਜ਼ੀ ਕਰੀ ਚੱਲ ਵਿਚਾਰੀ ਨੂੰ, ਕੋਈ ਅਜੇ ਉਹ ਨਹੀਂ ਗੀ।
ਹੂੰ।
ਜਿੰਨੀ ਜਿੰਨੀ ਕਾ ਸਪੇਸ ਪਈ ਆ ਬਾਈ, ਇੰਨੀ ਕੀ ਸੂਣ ਲੱਗੀ ਨੇ, ਬੱਚਾ ਬੁੱਚਾ ਚੜਦੀ ਨੇ ਭਾਰੀ ਜਾਣੀ ਆ।
ਕਹਿਣਾ ਕੁਛ ਨਹੀਂ ਹੈ ਨਾ। ਹੂੰ। ਸਹੀ ਗੱਲ।
ਬੰਦਾ ਇੰਨੀ ਕੀ ਜੱਜਮੈਂਟ ਮਾਰ ਲੇ ਥਣ ਲੇਵੇ ਤੋਂ ਵੀ ਜਿੱਡੀ ਕੁ ਹੈਗੀ ਹੈਗੀ, ਠੀਕ ਹੈ ਨਾ ਗੱਲ?
ਹੂੰ। ਹੂੰ। ਤੇ ਲੇਵਾ ਦੇਖੋ, ਥਣ ਦੇਖੋ, ਕਮਾਲ ਦਾ ਗੁੱਲੇ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ।
ਆ ਥਣ ਤਾਂ ਬਾਈ ਯਾਰ ਕਿਆ ਬਾਤਾਂ ਹੀ ਆ ਬੈੜ ਦਾ। ਹਾਂ, ਬਹੁਤ ਸੋਹਣਾ ਥਣ, ਚਵਾਈ ਵੀ ਡਾਕਟਰ ਬਹੁਤ ਚੰਗੀ ਹੈ ਇਹਦੀ, ਠੀਕ ਹੈ ਨਾ ਗੱਲ?
ਠੀਕ ਆ।
ਇਹ ਤਾਂ ਥੋੜੀ ਜਿਹੀ ਮਤਲਬ ਗੱਭਣ ਆ ਗਈ, ਥਣ ਤਾਂ ਇਹਨੇ ਹੋਰ ਵੀ ਬਥੇਰਾ ਕੱਢ ਜਾਣਾ ਬਾਈ, ਠੀਕ ਆ।
ਹੂੰ। ਹੂੰ। ਸਹੀ ਗੱਲ ਆ ਵੀਰੇ। ਤੇ ਕੀ ਮੁੱਲ ਆ ਜਾਇਜ਼?
ਡਾਕਟਰ ਮੁੱਲ ਵੀ ਯਾਰ ਕਰਨ ਨੂੰ ਜਿਹੜਾ ਮਰਜ਼ੀ ਕਰਾ ਲਾ ਬਾਈ, ਪ੍ਰਮਾਤਮਾ ਸੁੱਖ ਰੱਖੇ, ਜੇ ਵੱਛੀ ਬੁੱਛੀ ਦੇਗੀ ਤਾਂ ਯਾਰ ਕਹਿਣਾ ਕੀ ਆ।
ਹੂੰ।
ਉਦੋਂ ਵੀ ਆਪਾਂ ਬੈੜ ਦੀ ਵੀਡੀਓ ਪਾਈ ਜਰਸੀ ਦੀ, ਤੂੰ ਘਰੋਂ ਬਾਹਰ ਹੀ ਨਿਕਲਿਆ ਉਦੋਂ ਉਹਨਾਂ ਨੇ ਵੱਛੀ ਨੂੰ ਜਨਮ ਦਿੱਤਾ, ਠੀਕ ਹੈ ਨਾ ਗੱਲ?
ਹੂੰ। ਠੀਕ ਆ। ਹੂੰ।
ਬਾਈ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ, ਪਝੱਤਰ ਹਜ਼ਾਰ ਦੀ ਬੈੜ ਦੇਊਂਗਾ।
ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ, ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ ਬਈ। ਚੰਗੀ ਆ ਬੈੜ, ਪਲੀ ਵੀ ਫੁੱਲ ਆ, ਕੱਚੀ ਕੱਚੀ ਆ, ਫੇਸ ਬੜਾ ਪਿਆਰਾ।
ਫੇਸ ਫੂਸ ਵੀ ਬਹੁਤ ਪਿਆਰਾ ਬਾਈ, ਠੀਕ ਹੈ ਨਾ?
ਹੂੰ।
ਸੁਨੱਖੀ ਊਂ ਵੀ ਬਹੁਤ ਆ ਵੀ, ਠੀਕ ਆ ਨਾ?
ਹੂੰ।
ਕੱਦ ਬਾਈ ਬਾਹਲਾ ਜਿਹਾ ਛੋਟਾ ਨਾ ਵੱਡਾ, ਐਵੇਂ ਆਪਾਂ ਅਗਲੇ ਦੀ ਆ ਕੇ ਭਕਾਈ ਕਰਾ ਦਈਏ ਹਨਾ, ਠੀਕ ਹੈ ਨਾ?
ਹੂੰ।
ਉਹ ਗੱਲ ਦਾ ਸਵਾਦ ਨਹੀਂ ਆਉਂਦਾ।
ਸਹੀ ਗੱਲ ਆ ਬਈ। ਹੂੰ।
ਜਿੰਨੇ ਕੁ ਰੁਪਈਆਂ ਦੀ ਚੀਜ਼ ਆ ਬਾਈ, ਉਨੇ ਕੁ ਰੁਪਈਏ ਮੰਗੇ ਆਪਾਂ।
ਸਹੀ ਗੱਲ ਆ।
ਬੰਦਾ ਮਾਰਕੀਟ ਚੋਂ ਰੇਟ ਪਤਾ ਕਰ ਲੇ, ਠੀਕ ਆ?
ਹੂੰ। ਹੂੰ।
ਆਪਣਾ ਰੇਟ ਬਾਈ ਲੋਕਾਂ ਨੂੰ ਦੋ ਚਾਰ ਹਜ਼ਾਰ ਦਾ ਵੱਟਾ ਹੋਊ, ਆਪਾਂ ਨੂੰ ਇਹ ਖੁੱਲਾ ਚੈਲੰਜ ਤੇ ਫੁੱਲ ਗਾਰੰਟੀ ਆ। ਬੈਠ ਨੂੰ ਵੇਖ ਬਾਈ, ਫਾੜੀ ਵਾਲਾ ਲਿਆ ਵੀਰੇ ਯਾਰ, ਸਪੇਸ ਬਹੁਤ ਚੰਗੀ ਆ ਬੈੜ ਦੀ।
ਹੂੰ। ਤੇ ਥਣ ਦੇਖ ਬਈ ਲੇਵਾ ਕਮਾਲ
ਦੇਖ।
ਹੂੰ, ਢਿੱਲਾਂ ਬਹੁਤ ਪਈਆਂ ਹਨਾ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਸੋਹਣਾ।
ਹਾਂ ਵੀਰੇ, ਢਿੱਲਾਂ ਬਹੁਤ ਪਈਆਂ।
ਨਾੜਾਂ ਦੇਖੋ ਲੇਵੇ ਦੇ।
ਜਦ ਇਹ ਲੇਵਾ ਵੀਰੇ ਇੱਥੋਂ ਤੱਕ ਸ਼ੁਰੂ ਹੁੰਦਾ ਬੈੜ ਦਾ। ਥਣ ਦੇਖ ਡਾਕਟਰ ਯਾਰ, ਓਕੇ ਰਿਪੋਰਟ ਆ ਯਾਰ, ਬੰਦਾ ਟੈਨਸ਼ਨ ਫਰੀ ਹੋ ਜਾ।
ਹੂੰ, ਬੁੱਲੇ ਵਾਲਾ ਥਣ।
ਥਣਾ ਥੁਣਾ ਦੀ ਤਾਂ ਆਪਾਂ ਕੱਚੀ ਨਾ ਲਈ ਆ ਨਾ ਵੇਚਣੀ ਆ।
ਹੂੰ, ਠੀਕ ਆ।
ਬੰਦਾ ਆਨਲਾਈਨ ਵੀ ਮੰਗਵਾਉਂਦਾ, ਥਣਾ ਦੀ ਆਪਾਂ ਜ਼ਿੰਮੇਵਾਰੀ ਦੇ ਦਾਂਗੇ।
ਹੂੰ,
ਕੱਦ ਬੈੱਡ ਮੂੰਹ ਮੱਥਾ ਬੰਦੇ ਨੇ ਬਾਈ ਦੇਖ ਹੀ ਲਿਆ ਯਾਰ।
ਸਹੀ ਹੈ ਭਰਾ,
ਬੱਚੀ ਦੇ ਤੇ ਬੱਚਾ ਦੇਵੇ, ਉਹ ਅਗਲੇ ਦੀ ਕਿਸਮਤ ਆ ਯਾਰ।
ਉਹ ਕਿਸਮਤ ਆ ਵੀਰੇ।
ਹਾਂ, ਪਝੱਤਰ ਹਜ਼ਾਰ ਦੀ ਇਹ ਦੇ ਦੂੰ, ਜੇ ਕੋਈ ਜੋੜਾ ਮੰਗਦਾ ਇਹਦੇ ਨਾਲ ਲਾ ਲਾ, ਉਹਦੇ ਨਾਲ ਲਾ ਲਾ, ਉਹ ਆ ਬਾਈ ਆਪਾਂ ਖੁੱਲਾ ਮਾਨਤਾ ਨਾਲ।
ਹੂੰ ਹੂੰ ਅੱਗੇ ਭਰਾ ਤਿੰਨ ਨੰਬਰ ਕਿਹੜਾ ਸੂਆ ਵੀਰੇ?
ਇਹ ਕ੍ਰਾਸ ਬਰੀਡ ਆ ਬਾਈ, ਮੇਰੇ ਨਾਲ ਦੇ ਗਵਾਂਢੀ ਪਿੰਡੋਂ ਹੀ ਲਈ ਹੈਗੀ, ਅੱਠ ਦਸ ਕਿਲੋਮੀਟਰ ਤੋਂ, ਆਪਣੇ ਯਾਰ ਮਿੱਤਰ ਬੰਦੇ ਤੋਂ ਆਈ ਆ।
ਹੂੰ, ਓਕੇ। ਹੂੰ, ਠੀਕ ਹੈ ਜੀ।
ਠੀਕ ਆ, ਠੰਡੀ ਸੀਲ, ਓਕੇ ਰਿਪੋਰਟ ਆ।
ਹੂੰ ਹੂੰ
ਥਣ ਥੁਣ ਬਰੀਕੀ ਬਰੂਕੀ, ਤੁਰਨਾ ਤਰਨਾ, ਨਖਰੇ ਨੁਖਰੇ ਬਹੁਤ ਪਿਆਰੇ।
ਮੈਂ ਕਹਿੰਦਾ ਕਿਆ ਬਾਤ ਹੈ ਨਾ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਢਿੱਲਾਂ ਦੇਖ ਲੈ, ਮੈਂ ਕਹਿੰਦਾ ਬਾਹਲੀ ਪੋਲੀ ਪਈ ਆ ਹਨਾ।
ਠੀਕ ਹੈ ਨਾ ਗੱਲ? ਲੈ ਵੇਖ ਡਾਕਟਰ, ਹਜੇ ਡਾਕਟਰ ਇੰਨੀ ਬਰੀਕੀ ਬਹੁਤ ਆ ਬੈਠਦੀ, ਲੋਲੀ ਪੋਲੀ ਪਈ ਆ ਯਾਰ। ਮੈਂ ਕਹਿੰਦਾ ਵਿਚਾਰੀ ਕਿਹਦਾ ਗਊ ਮਾਤਾ ਹੀ ਯਾਰ, ਜਮੀਨ ਡੱਕਾ ਵੀ ਕਹਿੰਦੀ ਯਾਰ।
ਹੂੰ, ਸਹੀ ਗੱਲ ਆ ਬਈ, ਬਰੀਕੀ ਚ ਬਹੁਤ ਆ ਵੈੜ ਹਨਾ, ਕੱਦ ਵੀ ਚੰਗਾ, ਪਲੀ ਵੀ ਆ।
ਹਾਂ, ਇਹਨੇ ਬਾਈ ਪਲੂਨ ਨੇ ਦੁੱਧ ਦਿੱਤਾ, ਐਵੇਂ ਆਪਾਂ ਵਾਹਲਾ ਕਹਿ ਦਈਏ ਨਾ, ਜਿੰਨਾ ਤੁਹਾਨੂੰ ਦੱਸਿਆ ਹੈਗਾ ਅਠਾਰਾਂ ਕਿਲੋ, ਇੰਨੇ ਤੋਂ ਮਰਦੀ ਨਹੀਂ ਗਾਂ ਬਈ ਅਗਲੇ ਦੀ ਬਈ।
ਹੂੰ, ਅਠਾਰਾਂ ਕਿਲੋ। ਹੂੰ
ਉਹ ਆ ਖਾਣ ਪੀਣ ਵੇਖੀ ਬਾਈ, ਬਾਈ ਲੱਕੜਾਂ ਪਾ ਦੇ ਯਾਰ ਇਹਨੂੰ ਵਿਚਾਰੀ।
ਹੂੰ
ਠੀਕ ਹੈ, ਖਾਣ ਪੀਣ ਦਾ ਡਾਕਟਰ ਇੰਨਾ ਚੰਗਾ, ਜਿਹੜੀ ਖਾਊ ਪੀਊਗੀ ਬਾਈ ਉਹੀ ਦੇਊਗੀ।
ਹੂੰ ਸਹੀ ਗੱਲ ਆ।
ਠੀਕ ਹੈ ਨਾ ਗੱਲ? ਚਵਾਈ ਚੂਈ ਇੱਕ ਨੰਬਰ ਆ ਵੈੜ ਦੀ, ਤੁਰਨਾ ਤਰਨਾ ਤਾਂ ਦੱਸੂਗੀ ਵੈੜ ਬਾਈ।
ਹੂੰ ਹੂੰ ਕੁਆਲਿਟੀ ਫੁੱਲ ਆ ਵੀ, ਤੋਰਾ ਨੰਬਰ ਇੱਕ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਬਰੀਕੀ ਚ ਫੁੱਲ ਆ ਵੈੜ, ਇਹ ਬਣੂ ਬਹੁਤ ਭਰਾ, ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਵੈੜ ਦੀ, ਲੇਵਾ ਬਹੁਤ ਸੋਹਣਾ ਬਣਾਓ।
ਬਣ ਬਣ ਦਾ ਡਾਕਟਰ ਕਮਲੀ ਹੋ ਜਾਣਾ ਇਹਨੇ। ਕ੍ਰੋਸ ਬਰੀਡ ਆ, ਖੜਨੀ ਖੁੜਨੀ ਤਾਂ ਕੰਨ ਕੁੰਨ ਫੇਸ ਫੂਸ ਬਹੁਤ ਪਿਆਰਾ ਵੱਛੀ ਦਾ।
ਹੂੰ, ਸਹੀ ਗੱਲ ਆ ਬਈ।
ਠੀਕ ਹੈ ਨਾ ਗੱਲ? ਜਿਹਦੇ ਘਰੇ ਆਪੜੀ ਯਾਰ ਬੰਦਾ ਗਾਹਕ ਬਣੂਗਾ। ਥੋੜਾ ਜਿਹਾ ਨਾ ਇਹਦੇ ਨਹੁੰਆਂ ਤੇ ਹੱਥ ਫਿਰਦਾ ਹੈਗਾ।
ਹੂੰ ਹੂੰ
ਠੀਕ ਆ, ਉਹ ਬੈਠਦਾ ਵੀ ਨਹੁੰ ਅੱਜ ਬਣਾਉਣਾ ਸੀ ਬਾਈ ਯਾਰ, ਗੱਲ ਕਰੋ ਸੂਣ ਲੱਗ ਗਈ ਫਿਰ ਤਾਂ ਕਰਕੇ ਨਹੀਂ ਬਣਾਇਆ।
ਸਹੀ ਗੱਲ ਆ।
ਠੀਕ ਆ ਨਾ ਗੱਲ?
ਹੂੰ,
ਯਾਰ ਬੱਚੇ ਬੁੱਚੇ ਨੂੰ ਬੈਠ ਨੂੰ ਢਾਉਣਾ ਢੂਣਾ ਪੈ ਜਾਂਦਾ, ਬੱਚੇ ਬੱਚੇ ਨੂੰ ਪ੍ਰੋਬਲਮ ਨਾ ਜੇ।
ਸਹੀ ਗੱਲ ਆ ਬਈ।
ਠੀਕ ਆ, ਚਲੋ ਨਹੁੰਆਂ ਦੇ ਹੱਥ ਫਿਰਦਾ, ਹੋਰ ਆਪਣੀ ਜ਼ਿੰਮੇਵਾਰੀ ਹੋਊਗੀ।
ਹੂੰ ਹੂੰ ਠੀਕ ਆ।
ਖੜਨੀ ਖੁੜਨੀ ਬੈਠਦੀ ਦੇਖ ਯਾਰ, ਫੇਸ ਫੂਸ ਬਹੁਤ ਪਿਆਰਾ ਵੱਛੀ ਦਾ।
ਕਿਆ ਬਾਤ ਆ ਹਨਾ, ਸਨੱਖ ਪੁਣਾ ਬਹੁਤ ਆ ਵੈੜ ਦੇ ਵਿੱਚ।
ਹਾਂ, ਇੱਕ ਨੰਬਰ ਹੋਊਗੀ ਯਾਰ ਬਾਈ, ਓਕੇ ਰਿਪੋਰਟ।
ਹੂੰ
ਸਾਰੀਆਂ ਵਹਿੜਾਂ ਦੇ ਥਣ ਮੁੱਠੀ ਵਾਲੇ ਹੋਣਗੇ, ਕੱਦਵਾਰ ਹੋਣਗੀਆਂ।
ਹੂੰ ਹੂੰ
ਇੰਨੀ ਕੁ ਬੰਦਾ ਜੋ ਜੋ ਨੋਟ ਕਰ ਲਵੇ, ਇੱਕ ਤਾਂ ਲਿੱਸੀ ਨਾ ਵਹਿੜ ਹੋਊ ਆਪਣੇ ਚੋਂ ਸਾਰੀਆਂ ਚੋਂ, ਨਾ ਕੋਈ ਵਹਿੜ ਬਾਈ ਛੋਟੀ ਹੋਊਗੀ ਵੀ ਐਵੇਂ ਡੱਡੂ ਜਿਹਾ ਨਿਕਲੂਗਾ ਇੱਥੇ ਆ ਕੇ।
ਹੂੰ ਠੀਕ ਹੈ। ਹੂੰ, ਸਹੀ ਗੱਲ ਆ।
ਕੱਦਵਾਰ ਵਹਿੜਾਂ ਹੋਣਗੀਆਂ, ਥਣ ਹੋਣਗੇ ਮੋਟੇ, ਇੱਕੋ ਜਿਹੀ ਚਵਾਈ ਹੋਊਗੀ।
ਹੂੰ ਹੂੰ
ਬੰਦਾ ਇੰਨੀ ਜੱਜਮੈਂਟ ਕਰਕੇ ਵੀਡੀਓ ਦੇਖ ਕੇ ਮੁੱਲ ਲਾਵੇ ਵੀਰ ਬਣ ਕੇ।
ਓਕੇ ਵੀਰੇ।
ਪਰ ਬਾਈ ਬਣ ਕੇ ਕਈ ਵਾਰ ਬੰਦਾ ਹੁੰਦਾ ਕੱਚੀਆਂ ਗੋਲੀਆਂ ਨਾ ਖੇਡੇ, ਪੱਕੀ ਸਾਈ ਪਾਵੇ ਜਿਹਨੇ ਪਾਉਣੀ।
ਹੂੰ, ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਡਾਕਟਰ ਅੱਜ ਦਾ ਬਸ ਮੰਨ ਕੇ ਚੱਲ ਵੀ ਉਹ ਸਹੀ ਤਰੀਕ ਇਹਦੀ ਯਾਰ ਤੇਰਾਂ ਤਰੀਕ ਦੱਸੀ ਵੀ ਆਪਾਂ ਨੂੰ, ਜਿੰਨਾ ਤੋਂ ਆਪਾਂ ਲਈ ਹੈਗੀ।
ਹੂੰ,
ਹੁਣ ਅੱਜ ਨੌਂ ਤਰੀਕ ਹੋ ਗਈ ਬਾਈ, ਚਾਰ ਪੰਜ ਦਿਨ ਬਾਕੀ ਦੱਸੇ ਆ, ਬੈੜ ਲੈ ਵੀ ਜਾਊਗੀ।
ਓਕੇ। ਹੂੰ ਹੂੰ
ਠੀਕ ਹੈ ਨਾ? ਮੁੱਲ ਕਰਾਉਣ ਨੂੰ ਬਾਈ ਡਾਕਟਰ ਜਦੋਂ ਦਾ ਤਿਆਰ ਹੋ ਗਈ ਤਾਂ ਵੱਛੀ ਪਝੱਤਰ ਹਜ਼ਾਰ ਦੀ ਆ।
ਹੂੰ ਠੀਕ ਆ।
ਠੀਕ ਹੈ ਨਾ? ਕਿਉਂਕਿ ਬਾਈ ਅੱਜ ਕੱਚੀ, ਅੱਜ ਹੋਰ ਕੁਛ ਆ, ਜਦੋਂ ਬਾਈ ਕਿਰ ਗਈ ਉਦੋਂ ਕੁਛ ਹੋਰ ਹੋਊਗੀ।
ਹੂੰ, ਉਦੋਂ ਕੁਛ ਹੋਰ।
ਠੀਕ ਹੈ ਨਾ? ਹੁਣ ਅੱਜ ਸਾਰਾ ਭਰ ਕੇ ਸੂਗੀ, ਜਿੰਨਾ ਮਗਰ ਉਨਾ ਹੀ ਮੂਹਰੇ ਕਰ ਜੂਗੀ।
ਹੂੰ, ਲੇਵਾ ਕਮਾਲ, ਹਾਂ ਵੀ ਬਹੁਤ ਸੋਹਣਾ ਆਰਡਰ ਕਰਮ ਗੁਲਾਬੀ ਵੀ ਤਾਂ
ਗੁਲਾਬੀ ਥਣ ਕੱਢੂਗੀ, ਅੱਜ ਬਾਈ ਇਹਦੇ ਜੱਸ ਨੂੰ ਤੇ ਛਿਆਹਠ ਹਜ਼ਾਰ ਦੇ ਰੁਪਏ ਲੈ ਲਾਂਗੇ।
ਛਿਆਹਠ ਹਜ਼ਾਰ ਰੁਪਇਆ।
ਹਾਂ, ਬੰਦਾ ਲੈ ਵੇਚਣ ਵਾਲੇ ਬੰਦੇ ਨੂੰ ਵੀ ਰੋਟੀ ਦੇਊਗੀ ਬਾਈ ਯਾਰ, ਜਿਹਨੇ ਬੰਦੇ ਨੇ ਵੇਚਣੀ ਹੋਵੇ।
ਹੂੰ ਸਹੀ ਆ।
ਥਣ ਲੈ ਵੀ ਦੇ ਓਕੇ ਨੰਬਰ ਆ, ਫੇਸ ਫੂਸ ਕੰਨ ਕੁੰਨ ਬਹੁਤ ਚੰਗਾ ਪਿਆਰਾ ਹੈਗਾ।
ਹੂੰ ਹੂੰ ਜਮਾ ਜਾਇਜ਼ ਮੁੱਲ ਛਿਆਹਠ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਠੀਕ ਹੈ ਨਾ ਗੱਲ ਯਾਰ, ਬੰਦਾ ਜਵਾਕ ਬੈਠਾ ਚੋਈ ਜਾਵੇ ਯਾਰ। ਆਹ ਤਾਂ ਭਾਈ ਬਾਈ ਯਾਰ ਲੋਕ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਨੂੰ ਬੱਚੀਆਂ ਤੇ ਤੋਕੜਾਂ ਗੱਭਣਾਂ ਯਾਰ ਬਹਿੜਾਂ ਵੇਚੀ ਜਾਂਦੇ ਆ।
ਹੂੰ
ਜਿੰਨੀਆਂ ਡਾਕਟਰ ਲੱਤਾਂ ਚੌੜੀਆਂ, ਪ੍ਰਮਾਤਮਾ ਸੁੱਖ ਰੱਖੇ, ਐਨੀ ਬਹਿੜ ਨੇ ਐਂ ਬਣਨਾ ਤੇ ਐਂ ਖੜੂਗੀ ਇਹ।
ਸਹੀ ਆ ਭਰਾ। ਹੂੰ ਹੂੰ ਸਫਾਈ ਬਹੁਤ ਆ ਲੇਵੇ ਦੀ।
ਤੇ ਵੇਖ ਮੈਂ ਕਹਣਾ ਬਾਈ ਲੈ ਬੈਠਾ ਰਹੇ, ਕੋਈ ਚੱਕਰ ਨਹੀਂ।
ਹੂੰ ਕਿਆ ਬਾਤ।
ਠੀਕ ਆ, ਬਹਿੜਾ ਆਪਣਾ ਸਾਰੀਆਂ ਠੰਡੀਆਂ ਸੀ ਲਾ, ਉਹ ਥੋੜੀ ਜਿਹੀ ਐ ਜਾਪੇ ਜਾਂ ਬਾਈ ਬਹਿੜ ਤਾਜੀ, ਅਗਲੇ ਨੂੰ ਵੀ ਪਤਾ ਹੀ ਹੁੰਦਾ, ਕਹਿਣ ਦੀ ਲੋੜ ਹੀ ਨਹੀਂ।
ਹੂੰ ਸਹੀ ਗੱਲ ਆ।
ਠੀਕ ਆ ਨਾ ਗੱਲ, ਆਪਣੀ ਕਿਹੜਾ ਵਿਚਾਰੀ ਦੀ ਘਰ ਜਾਵਾਂਗੇ, ਆਪਣੀਆਂ ਤਾਂ ਲਈਆਂ ਵਾਂਗਾ।
ਹੂੰ
ਛਿਆਹਠ ਦੀ ਇਹ ਦੇ ਦੂੰ, ਪਝੱਤਰ ਦੀ ਇਹ, ਉਹ ਅੱਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਜੇ ਕੋਈ ਜੋੜਾ ਮੰਗੂ ਬਾਈ ਹੋ ਜਾ ਵਧੀਆ ਮਾਨਤਾਨ ਕਰ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।